ਬਿਕਰਮਜੀਤ ਸਿੰਘ ਮਜੀਠੀਆ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਔਰ ਲਗਾਤਾਰ ਅਕਾਲੀ ਦਲ ਦੇ ਚੋਣ ਪ੍ਰਚਾਰ ਦੇ ਉੱਪਰ ਨੇ ਔਰ ਵੱਡਾ ਜਿਹੜਾ ਵਰਕਰਾਂ ਦਾ ਕਾਫਲਾ, ਯੂਥ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਕਿਸ ਕਦਰ ਜੁੜਿਆ ਹੋਇਆ, ਇਹ ਤਸਵੀਰ ਤੁਸੀਂ ਦੇਖੋ। ਵੱਡੀ ਗਿਣਤੀ ਦੇ ਵਿੱਚ ਦਲਜੀਤ ਚੀਮਾ, ਉਹਨਾਂ ਦੇ ਨਾਲ ਬਿਕਰਮ ਮਜੀਠੀਆ। ਮਜੀਠੀਆ ਸਾਹਿਬ, ਵੱਡਾ ਇਸ ਸਮੇਂ ਕਾਫਲਾ ਜੁੜਦਾ ਜਾ ਰਿਹਾ ਨਾਲ, ਕਿੰਨਾ ਪਿਆਰ ਮਿਲ ਰਿਹਾ?
ਬਹੁਤ ਵੱਡਾ ਹੁੰਗਾਰਾ ਜੀ, ਸੰਗਤ ਦਾ ਬਹੁਤ ਧੰਨਵਾਦ ਹੈ ਜੀ, ਤੁਹਾਡੇ ਸਾਹਮਣੇ ਹੈ, 3 ਘੰਟੇ ਲੇਟ ਹੈ।
ਇਸ ਸਮੇਂ ਮਜੀਠੀਆ ਸਾਹਿਬ, ਨਾਲ ਦੇ ਨਾਲ ਚੱਲਦੇ ਚੱਲਦੇ ਗੱਲਬਾਤ ਹੁੰਦੀ ਰਹੇਗੀ। ਕਿੰਨਾ ਕੁ ਜੋਸ਼, ਪਿੱਛੇ ਵੀ ਜਿਸ ਤਰੀਕੇ ਦੇ ਨਾਲ ਲਗਾਤਾਰ ਤੁਹਾਡੀਆਂ ਮੀਟਿੰਗ ਸੀਗੀਆਂ ਔਰ ਅੱਜ ਇੰਡੋ ਪਾਕ ਬਾਰਡਰ ਦੇ ਏਰੀਆ 'ਚ ਤੁਸੀਂ ਆਏ ਹੋ?
ਬਹੁਤ ਵੱਡੀ ਗੁਰੂ ਦੀ ਕਿਰਪਾ ਹੈ ਜੀ, ਲੋਕਾਂ ਦਾ ਪਿਆਰ ਹੈ। ਲੋਕ ਮੌਜੂਦਾ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ ਦੁਖੀ ਨੇ। ਲੋਕਾਂ ਦੀ ਆਵਾਜ਼, ਬਾਰਡਰ ਤੇ ਜੋ ਸਮੱਸਿਆਵਾਂ ਨੇ ਉਹ ਲੈ ਕੇ ਡਾਕਟਰ ਚੀਮਾ ਸਾਹਿਬ ਪਾਰਲੀਮੈਂਟ ਤੇ ਜਾਣ, ਮੇਰੀ ਆਸ ਹੋਊਗੀ।
ਬਿਕਰਮਜੀਤ ਸਿੰਘ ਮਜੀਠੀਆ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਔਰ ਲਗਾਤਾਰ ਅਕਾਲੀ ਦਲ ਦੇ ਚੋਣ ਪ੍ਰਚਾਰ ਦੇ ਉੱਪਰ ਨੇ ਔਰ ਵੱਡਾ ਜਿਹੜਾ ਵਰਕਰਾਂ ਦਾ ਕਾਫਲਾ, ਯੂਥ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਕਿਸ ਕਦਰ ਜੁੜਿਆ ਹੋਇਆ, ਇਹ ਤਸਵੀਰ ਤੁਸੀਂ ਦੇਖੋ। ਵੱਡੀ ਗਿਣਤੀ ਦੇ ਵਿੱਚ ਦਲਜੀਤ ਚੀਮਾ, ਉਹਨਾਂ ਦੇ ਨਾਲ ਬਿਕਰਮ ਮਜੀਠੀਆ। ਮਜੀਠੀਆ ਸਾਹਿਬ, ਵੱਡਾ ਇਸ ਸਮੇਂ ਕਾਫਲਾ ਜੁੜਦਾ ਜਾ ਰਿਹਾ ਨਾਲ, ਕਿੰਨਾ ਪਿਆਰ ਮਿਲ ਰਿਹਾ?
ਬਹੁਤ ਵੱਡਾ ਹੁੰਗਾਰਾ ਜੀ, ਸੰਗਤ ਦਾ ਬਹੁਤ ਧੰਨਵਾਦ ਹੈ ਜੀ, ਤੁਹਾਡੇ ਸਾਹਮਣੇ ਹੈ, 3 ਘੰਟੇ ਲੇਟ ਹੈ।
ਇਸ ਸਮੇਂ ਮਜੀਠੀਆ ਸਾਹਿਬ, ਨਾਲ ਦੇ ਨਾਲ ਚੱਲਦੇ ਚੱਲਦੇ ਗੱਲਬਾਤ ਹੁੰਦੀ ਰਹੇਗੀ। ਕਿੰਨਾ ਕੁ ਜੋਸ਼, ਪਿੱਛੇ ਵੀ ਜਿਸ ਤਰੀਕੇ ਦੇ ਨਾਲ ਲਗਾਤਾਰ ਤੁਹਾਡੀਆਂ ਮੀਟਿੰਗ ਸੀਗੀਆਂ ਔਰ ਅੱਜ ਇੰਡੋ ਪਾਕ ਬਾਰਡਰ ਦੇ ਏਰੀਆ 'ਚ ਤੁਸੀਂ ਆਏ ਹੋ?
ਬਹੁਤ ਵੱਡੀ ਗੁਰੂ ਦੀ ਕਿਰਪਾ ਹੈ ਜੀ, ਲੋਕਾਂ ਦਾ ਪਿਆਰ ਹੈ। ਲੋਕ ਮੌਜੂਦਾ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ ਦੁਖੀ ਨੇ। ਲੋਕਾਂ ਦੀ ਆਵਾਜ਼, ਬਾਰਡਰ ਤੇ ਜੋ ਸਮੱਸਿਆਵਾਂ ਨੇ ਉਹ ਲੈ ਕੇ ਡਾਕਟਰ ਚੀਮਾ ਸਾਹਿਬ ਪਾਰਲੀਮੈਂਟ ਤੇ ਜਾਣ, ਮੇਰੀ ਆਸ ਹੋਊਗੀ।
ਬਿਕਰਮਜੀਤ ਸਿੰਘ ਮਜੀਠੀਆ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਔਰ ਲਗਾਤਾਰ ਅਕਾਲੀ ਦਲ ਦੇ ਚੋਣ ਪ੍ਰਚਾਰ ਦੇ ਉੱਪਰ ਨੇ ਔਰ ਵੱਡਾ ਜਿਹੜਾ ਵਰਕਰਾਂ ਦਾ ਕਾਫਲਾ, ਯੂਥ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਕਿਸ ਕਦਰ ਜੁੜਿਆ ਹੋਇਆ, ਇਹ ਤਸਵੀਰ ਤੁਸੀਂ ਦੇਖੋ। ਵੱਡੀ ਗਿਣਤੀ ਦੇ ਵਿੱਚ ਦਲਜੀਤ ਚੀਮਾ, ਉਹਨਾਂ ਦੇ ਨਾਲ ਬਿਕਰਮ ਮਜੀਠੀਆ। ਮਜੀਠੀਆ ਸਾਹਿਬ, ਵੱਡਾ ਇਸ ਸਮੇਂ ਕਾਫਲਾ ਜੁੜਦਾ ਜਾ ਰਿਹਾ ਨਾਲ, ਕਿੰਨਾ ਪਿਆਰ ਮਿਲ ਰਿਹਾ?
ਬਹੁਤ ਵੱਡਾ ਹੁੰਗਾਰਾ ਜੀ, ਸੰਗਤ ਦਾ ਬਹੁਤ ਧੰਨਵਾਦ ਹੈ ਜੀ, ਤੁਹਾਡੇ ਸਾਹਮਣੇ ਹੈ, 3 ਘੰਟੇ ਲੇਟ ਹੈ।
ਇਸ ਸਮੇਂ ਮਜੀਠੀਆ ਸਾਹਿਬ, ਨਾਲ ਦੇ ਨਾਲ ਚੱਲਦੇ ਚੱਲਦੇ ਗੱਲਬਾਤ ਹੁੰਦੀ ਰਹੇਗੀ। ਕਿੰਨਾ ਕੁ ਜੋਸ਼, ਪਿੱਛੇ ਵੀ ਜਿਸ ਤਰੀਕੇ ਦੇ ਨਾਲ ਲਗਾਤਾਰ ਤੁਹਾਡੀਆਂ ਮੀਟਿੰਗ ਸੀਗੀਆਂ ਔਰ ਅੱਜ ਇੰਡੋ ਪਾਕ ਬਾਰਡਰ ਦੇ ਏਰੀਆ 'ਚ ਤੁਸੀਂ ਆਏ ਹੋ?
ਬਹੁਤ ਵੱਡੀ ਗੁਰੂ ਦੀ ਕਿਰਪਾ ਹੈ ਜੀ, ਲੋਕਾਂ ਦਾ ਪਿਆਰ ਹੈ।
ਲੋਕ ਮੌਜੂਦਾ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ ਦੁਖੀ ਨੇ। ਲੋਕਾਂ ਦੀ ਆਵਾਜ਼ ਬਾਰਡਰ ਤੇ ਜੋ ਸਮੱਸਿਆਵਾਂ ਨੇ, ਉਹ ਲੈ ਕੇ ਡਾਕਟਰ ਚੀਮਾ ਸਾਹਿਬ ਪਾਰਲੀਮੈਂਟ ਤੇ ਜਾਣ, ਮੇਰੀ ਆਸ ਹੋਊਗੀ। ਚਲੋ।